ਕਿਸਾਨ ਯੂਨੀਅਨ ਜਿੰਦਾਬਾਦ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਆਪਣੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਲਗਭਗ 2 ਮਹੀਨਿਆਂ ਤੋਂ ਭੁੱਖ ਹੜਤਾਲ 'ਤੇ ਬੈਠੇ ਨੇ। ਟਾਈਮ ਟਾਈਮ 'ਤੇ ਆਪ ਨੂੰ ਯੂਨੀਅਨ ਵੱਲੋਂ ਹੁਕਮ ਮਿਲਦਾ ਹੈਗਾ ਅਤੇ ਆਪਾਂ ਹੁਕਮ ਬਜਾਉਣੇ ਹੈ। ਅੱਜ 26 ਤਰੀਕ ਪਹਿਲੇ ਮਹੀਨੇ ਨੂੰ ਯੂਨੀਅਨ ਵੱਲੋਂ ਟਰੈਕਟਰ ਮਾਰਚ ਕੱਢਣ ਦਾ ਐਲਾਨ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਆਪਣੇ ਪਿੰਡ ਮੌੜ Maksutha ਵੱਲੋਂ ਟਰੈਕਟਰਾਂ ਮਾਰਚ ਵਿੱਚ ਸ਼ਾਮਲ ਹੋਣ ਵਾਸਤੇ ਲਗਭਗ 15 ਤੋਂ 20 ਟਰੈਕਟਰ ਸ਼ਾਮਲ ਕੀਤੇ ਗਏ ਹੈਗੇ। ਅਸੀਂ ਸਪੋਰਟ ਕਰਨ ਵਾਸਤੇ ਯੂਨੀਅਨ ਦੀ ਹਰ ਵਕਤ ਜਾਂਦੇ ਰਹਿੰਦੇ ਹਾਂ ਅਤੇ ਸਾਡੀਆਂ ਟਰਾਲੀਆਂ ਪਿੰਡ ਵੱਲੋਂ ਖੜ੍ਹਾਈਆਂ ਗਈਆਂ ਨੇ ਉੱਥੇ, ਅਤੇ ਵਾਰੀ ਹਿਸਾਬ ਨਾਲ ਪਿੰਡ 'ਚੋਂ ਪੰਜ ਤੋਂ ਸੱਤ ਬੰਦਿਆਂ ਦੀ ਵਾਰੀ ਲੱਗਦੀ ਹੈ ਘਰਾਂ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਲੋਕ ਜਾਂਦੇ ਨੇ ਅਤੇ ਵਾਰੀ ਨਿਭਾਉਂਦੇ ਨੇ। ਆਪਾਂ ਨੂੰ ਸਾਰਿਆਂ ਨੂੰ ਹੱਕ ਆਪਣਾ ਯੂਨੀਅਨ ਦੇ ਵਿੱਚ ਸ਼ਾਮਲ ਹੋਣ ਦਾ। ਇਹ ਉਹਨਾਂ ਦੀ ਇਕੱਲਿਆਂ ਦੀ ਲੜਾਈ ਨਹੀਂ, ਆਪਣੀ ਸਾਰਿਆਂ ਦੀ ਲੜਾਈ ਹੈ। ਉਹ ਆਪਣੇ ਵਾਸਤੇ ਹੀ ਬੈਠੇ ਨੇ ਅਤੇ ਗੌਰਮੈਂਟਾਂ ਨੇ ਆਪਣੇ ਨਾਲ ਵਾਅਦਾ ਵੀ ਕੀਤੇ ਸੀਗੇ ਵੀ ਆਪਣੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ। ਉਹ ਮੰਗਾਂ ਤੋਂ ਫੇਰ ਗੌਰਮੈਂਟ ਮੁੱਕਰ ਗਈ। ਇਹਦੇ ਖਾਤਰ ਆਪਾਂ ਭਾਈ ਨਾਲ ਰਲ ਕੇ ਚੱਲਿਆ ਕਰੋ ਯੂਨੀਅਨ ਦੇ। ਅਤੇ ਇਹ ਇਕੱਲੇ ਕਿਸੇ ਜਗਜੀਤ ਸਿੰਘ ਡੱਲੇਵਾਲ ਦੀ ਲੜਾਈ ਨਹੀਂ ਹੈ ਅਤੇ ਆਪਣੀ ਸਾਰਿਆਂ ਦੀ ਲੜਾਈ ਹੈਗੀ। ਅਸੀਂ ਤਾਂ ਇਹਨਾਂ ਦੀ ਮਦਦ ਫੁੱਲ ਕਰਦੇ ਹਾਂ। ਸਾਡੇ ਨਾਲ ਹਰ ਵਕਤ ਬਲਾਕ ਪ੍ਰਧਾਨ ਵੀ ਜੁੜੇ ਰਹਿੰਦੇ ਨੇ ਅਤੇ ਸਾਡੇ ਪਿੰਡ ਦੇ ਪ੍ਰਧਾਨ ਵੀ, ਅਤੇ ਸਾਡੇ ਪਿੰਡਾਂ ਵੱਲੋਂ ਫੁੱਲ ਜ਼ਿੰਮੇਵਾਰੀ ਹੁੰਦੀ ਹੈ ਅਤੇ ਹਰ ਇੱਕ ਥਾਂ ਜਾਣ ਦੀ ਅਤੇ ਡਿਊਟੀ ਨਿਭਾਉਣ ਦੀ। ਜੋ ਸੰਦੇਸ਼ ਮਿਲਦਾ ਹੈ ਯੂਨੀਅਨ ਵੱਲੋਂ, ਅਸੀਂ ਉਸ ਸੰਦੇਸ਼ ਦੀ ਪਾਲਣਾ ਕਰਦੇ ਹਾਂ ਅਤੇ ਸਭ ਨਾਲੋਂ ਮੂਹਰੇ ਜਾਂਦੇ ਹਾਂ। ਭਾਵੇਂ ਸਾਡੇ ਪਿੰਡ ਦੀ ਗਿਣਤੀ 600 ਹੈ, ਫਿਰ ਵੀ ਅਸੀਂ ਵੱਡੇ ਵੱਡੇ ਪਿੰਡਾਂ ਨਾਲੋਂ ਵੱਧ ਗਿਣਤੀ 'ਚ ਚੜ੍ਹ ਕੇ ਸਾਡੇ ਅਸੀਂ ਹਾਜ਼ਰੀ ਲਵਾਉਣੇ ਹੈਗੇ। ਅਤੇ ਅੱਜ 26/1 ਨੂੰ ਵੀ ਸਾਡੇ ਯੂਨੀਅਨ ਲਗਭਗ 15 ਤੋਂ 20 ਟਰੈਕਟਰ ਗਏ ਨੇ ਪਿੰਡ, ਤਪੇ ਗਏ ਨੇ ਅਤੇ ਉੱਥੇ ਪਹੁੰਚੇ ਨੇ ਅਤੇ ਹਾਜ਼ਰੀ ਲਵਾਈ ਹੈਗੀ। ਅਤੇ ਸਾਰੇ ਪਿੰਡਾਂ ਵਾਲੇ ਵੀਰਾਂ ਨੂੰ ਬੇਨਤੀ ਹੁੰਦੀ ਹੈ ਵੀ ਆਪਾਂ ਚੜ੍ਹ ਕੇ ਚੱਲਿਆ ਕਰੋ ਅਤੇ ਆਪਾਂ ਸਪੋਰਟ ਫੁੱਲ ਕਰੋ ਤਾਂ ਕਿ ਆਪਣੀਆਂ ਮੰਗਾਂ ਪੂਰੀਆਂ ਹੋ ਸਕਣ। ਇੰਨਾ ਕਹਿੰਦਾ ਕੋਈ ਗਲਤੀ ਹੋ ਜਾਂਦੀ ਹੈ ਤਾਂ ਮਾਫ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।